ਹੈਲੋ ਜੀ, ਸਤਿ ਸ਼੍ਰੀ ਅਕਾਲ। Aulakh family channel ਤੇ ਤੁਹਾਡਾ ਸਵਾਗਤ ਹੈ। ਅੱਜ ਤਰੀਕ ਹੈਗੀ ਆ ਜੀ ਇੱਕੀ ਅਗਸਤ, ਦਿਨ ਵੀਰਵਾਰ। ਟਾਈਮ ਹੋ ਗਿਆ ਜੀ ਸਵੇਰ ਦੇ ਸਾਢੇ ਪੰਜ ਵੱਜ ਚੁੱਕੇ ਨੇ। ਤੁਹਾਨੂੰ ਪਤਾ ਹੀ ਆ, ਆਪਾਂ ਬਣਾਏ ਸੀਗੇ ਕੱਲ੍ਹ ਸ਼ਾਮ ਨੂੰ ਖੀਰ ਪੂੜੇ। ਅੱਜ ਸੁਬਾਹ ਜਾਣਾ ਸੀ ਅਮਰਤ ਜੀ ਨੇ ਡਿਊਟੀ ਤੇ, ਬਾਕੀ ਬੱਚਿਆਂ ਨੇ ਜਾਣਾ ਸੀ ਜੀ ਸਕੂਲ। ਮੈਂ ਇੱਥੇ ਲੱਗੀ ਸੀ ਸਬਜ਼ੀ ਬਣਾਉਣ। ਸਵੇਰ ਦੇ ਸਾਢੇ ਪੰਜ ਹੋਏ ਨੇ ਜੀ, ਬਹੁਤ ਅਜੇ ਹਨੇਰਾ ਹੀ ਸੀਗਾ ਬਾਹਰ। ਧਾਰਾਂ ਮੈਂ ਚੋ ਲਈਆਂ ਸੀਗੀਆਂ ਅਤੇ ਹੁਣ ਆਪਾਂ ਸਬਜ਼ੀ ਬਣਾਉਂਦੇ ਹਾਂ ਜੀ ਸੋਇਆਬੀਨ ਦੀਆਂ ਜਿਹੜੀਆਂ ਬੜੀਆਂ ਦਾ ਚੂਰਾ ਹੁੰਦਾ, ਮੈਂ ਉਹਦੀ। ਪਹਿਲਾਂ ਮੈਂ ਪਿਆਜ਼ ਭੁੰਨ ਲਏ ਸੀਗੇ, ਹੁਣ ਮੈਂ ਨੂਣ ਮਿਰਚ ਪਾ ਲੂੰਗੀ ਜੀ ਵਿੱਚ। ਅਤੇ ਆਪਾਂ ਇੱਥੇ ਸਬਜ਼ੀ ਬਣਾਉਂਦੇ ਸੀਗੇ ਸਵੇਰੇ ਸਵੇਰੇ, ਕਿਉਂਕਿ ਇਹ ਅਮਰਤ ਜੋਬ 'ਤੇ ਜਾਂਦੇ, ਇਹਨਾਂ ਨੇ ਵੀ ਰੋਟੀ ਲੈ ਕੇ ਜਾਣੀ ਸੀਗੀ, ਉਸ ਤੋਂ ਬਾਅਦ ਬੱਚਿਆਂ ਨੇ ਵੀ ਰੋਟੀ ਲੈ ਕੇ ਜਾਣੀ ਸੀ ਸਕੂਲ ਨੂੰ ਜੀ। ਅਤੇ ਮੈਂ ਇੱਥੇ ਬਣਾ ਰਹੀ ਹਾਂ ਸਬਜ਼ੀ। ਹੋਰ ਦੱਸੋ ਤੁਸੀਂ ਕਿਵੇਂ ਹੋ, ਸਾਰੇ ਠੀਕ ਠਾਕ? ਮੌਸਮ ਇੱਥੇ ਸਵੇਰ ਸੁਬਾਹ ਤਾਂ ਮੌਸਮ ਠੀਕ ਸੀਗਾ, ਦਿਨੇ ਗਰਮੀ ਹੋ ਗਈ ਸੀ ਜੀ ਬਹੁਤ ਜ਼ਿਆਦਾ। ਭਾਦੋਂ ਦੀ ਧੁੱਪ ਤੁਹਾਨੂੰ ਪਤਾ ਕਿਹੜੀ ਹੁੰਦੀ। ਲਓ ਜੀ, ਇੱਥੇ ਬੱਚੇ ਆਪਣੇ ਸਕੂਲ ਵਗ ਗਏ ਸੀਗੇ ਅਤੇ ਪਸ਼ੂਆਂ ਅਤੇ ਮੱਝਾਂ ਨੂੰ ਮੈਂ ਨਵਾ ਕੇ ਕਰਤਾ ਸੀਗਾ ਅੰਦਰ, ਅਤੇ ਕੁੱਤਿਆਂ ਨੂੰ ਵੀ ਮੈਂ ਖਾਣਾ ਪਾ ਕੇ ਉਹ ਅੰਦਰ ਹੀ ਬੰਨ੍ਹਤੇ ਸੀਗੇ, ਕਿਉਂਕਿ ਧੁੱਪ ਬਾਹਰ ਬਾਹਰ ਬਹੁਤ ਜ਼ਿਆਦਾ ਤੇਜ਼ ਸੀਗੀ ਜੀ। ਫਿਰ ਮੈਂ ਇੱਥੇ ਆ ਕੁੱਤਿਆਂ ਦਾ ਕਮਰਾ ਬਹੁਤ ਜ਼ਿਆਦਾ ਗੰਦਾ ਸੀਗਾ। ਤੁਹਾਨੂੰ ਪਤਾ ਵੀ ਕੁੱਤੇ ਕਿਉਂਕਿ ਕਮਰੇ ਦੇ ਵਿੱਚ ਹੁੰਦੇ ਨੇ ਨਾ, ਫਿਰ ਕਮਰੇ 'ਚੋਂ ਕੁੱਤਿਆਂ ਦੀ ਸਮੈਲ ਜਿਹੀ ਆਉਣ ਲੱਗ ਜਾਂਦੀ ਆ। ਇਸ ਕਰਕੇ ਮੈਂ ਕੁੱਤਿਆਂ ਦਾ ਕਮਰਾ ਪਹਿਲਾਂ ਮੈਂ ਚੰਗੀ ਤਰ੍ਹਾਂ ਸਰਫ ਪਾ ਲਈ ਸੀਗੀ। ਸਰਫ ਪਾ ਕੇ ਫਿਰ ਮੈਂ ਸਮਾਰ ਕੇ ਰੜਕੇ ਨਾਲ ਸਮਾਰ ਕੇ ਸਾਫ਼ ਕਰਤਾ ਸੀ, ਰਗੜਤਾ ਸੀਗਾ, ਵਿੱਚ ਬੁਰਸ਼ ਵੀ ਲਾਤਾ ਸੀ ਪਹਿਲਾਂ ਮੈਂ ਵੀਡੀਓ ਬਣਾਉਣ ਤੋਂ। ਅਤੇ ਫਿਰ ਮੈਂ ਚੰਗੀ ਤਰ੍ਹਾਂ ਸਾਰਾ ਕਮਰਾ ਸਾਫ਼ ਕਰਤਾ ਸੀਗਾ। ਹੁਣ ਮੈਂ ਪਾਈਪ ਲੈ ਕੇ ਕਮਰਾ ਧੋਣ ਲੱਗ ਗਈ ਸੀਗੀ। ਇੱਕ ਜਿਹੜੇ ਆਪਣੇ ਛੋਟੇ ਕਤੂਰੇ ਰੱਖੇ ਨੇ ਜੀ, ਜਿਹੜੇ ਤੁਹਾਨੂੰ ਦੱਸਿਆ ਸੀ ਮਹੀਨੇ ਦੇ ਹੋ ਗਏ, ਕਈ ਭੈਣਾਂ ਦੇ ਮੈਨੂੰ ਕਮੈਂਟ ਆਏ ਸੀਗੇ ਵੀ ਦੀਦੀ ਤੁਹਾਡਾ ਕਤੂਰਾ ਠੀਕ ਆ, ਫੋਨ ਵੀ ਆਇਆ ਸੀਗਾ ਮੈਨੂੰ ਇੱਕ ਭੈਣ ਦਾ। ਅਤੇ ਹਾਂ ਭੈਣੇ, ਕਤੂਰਾ ਆਪਣਾ ਉਹ ਠੀਕ ਨਹੀਂ ਸੀ ਹੋਇਆ ਹੈਗਾ, ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀਡੀਓ 'ਚ, ਸ਼ਾਇਦ ਤੁਸੀਂ ਨਹੀਂ ਸੁਣਿਆ। ਉਹ ਕਤੂਰਾ ਭੈਣੇ ਦੀ ਅੱਖਾਂ 'ਚ ਕਾਫੀ ਨੁਕਸ ਪੈ ਗਿਆ ਸੀਗਾ, ਉਹ ਨਾ ਅੱਖਾਂ ਉਹਦੀਆਂ ਖਰਾਬ ਹੋ ਗਈਆਂ ਸੀਗੀਆਂ। ਆਪਾਂ ਦੋ ਵਾਰ ਡਾਕਟਰ ਨੂੰ ਦਿਖਾ ਵੀ ਆਏ ਸੀਗੇ, ਪਰ ਡਾਕਟਰ ਨੇ ਕਹਿੰਦਾ ਵੀ ਨਹੀਂ ਠੀਕ ਹੋ ਜਾਊਗਾ, ਪਰ ਉਹ ਠੀਕ ਨਹੀਂ ਹੋਇਆ ਹੈਗਾ ਭੈਣੇ, ਅਤੇ ਉਹ ਕਤੂਰਾ ਮਰ ਗਿਆ ਸੀਗਾ। ਹੁਣ ਤਿੰਨ ਕਤੂਰੇ ਜੀ ਆਪਣੇ ਕੋਲ ਫੀਮੇਲਾਂ ਨੇ, ਤਿੰਨ ਫਰੈਂਚ ਦੀਆਂ, ਉਹ ਬਿਲਕੁਲ ਠੀਕ ਨੇਗੀਆਂ, ਵਧੀਆ ਫੀਡ ਫੂਡ ਖਾ ਲੈਂਦੀਆਂ ਨੇ, ਪੂਰੀਆਂ ਚੰਗੀ ਤਰ੍ਹਾਂ ਠੀਕ ਨੇ। ਅਤੇ ਹੁਣ ਮੈਂ ਇੱਥੇ ਚੰਗੀ ਤਰ੍ਹਾਂ ਸਾਰਾ ਕਮਰਾ ਸਾਫ਼ ਕਰਤਾ। ਤੁਹਾਨੂੰ ਪਤਾ ਵੀ ਸਫਾਈ ਬਹੁਤ ਜ਼ਰੂਰੀ ਆ। ਕਈ ਭੈਣਾਂ ਮੈਨੂੰ ਸੋਚਣਗੀਆਂ ਪਾਣੀ ਕਿੰਨਾ ਡੋਲਦੇ ਹੋ ਇੱਦਾਂ, ਪਰ ਪਾਣੀ ਰੋਜ਼ ਨਹੀਂ ਜੀ ਮੈਂ ਕਮਰਾ ਧੋਂਦੀ, ਮੈਂ ਦੂਜੇ ਤੀਜੇ ਦਿਨ ਕਮਰਾ ਧੋ ਦਿੰਦੀ ਹਾਂ, ਕਿਉਂਕਿ ਸਫਾਈ ਹੋ ਜਾਂਦੀ ਹੈ ਜੀ ਫਿਰ, ਕਿਉਂਕਿ ਤੁਹਾਨੂੰ ਪਤਾ ਜੇ ਨਹੀਂ ਧੋਂਦੇ ਤਾਂ ਚਿਚੜੀਆਂ ਵੀ ਲੱਗ ਜਾਂਦੀਆਂ ਨੇ ਕੁੱਤਿਆਂ ਦੇ। ਸਫਾਈ ਤਾਂ ਬਹੁਤ ਜ਼ਰੂਰੀ ਹੈ ਜੀ। ਅਤੇ ਮੈਂ ਸਾਰਾ ਕਮਰਾ ਚੰਗੀ ਤਰ੍ਹਾਂ ਸਾਫ਼ ਕਰਤਾ ਸੀਗਾ ਅਤੇ ਮੇਰੇ ਵੀ ਕੱਪੜੇ ਸਾਰੇ ਭਿੱਜ ਗਏ ਸੀਗੇ। ਫਿਰ ਮੈਂ ਉੱਧਰੋਂ ਤੂੜੀ ਵਾਲਾ ਕਮਰਾ ਵੀ ਸਾਫ਼ ਕਰਿਆ ਹੀ ਸੀ। ਅੱਜ ਮੈਂ ਇੱਧਰ ਸਫਾਈਆਂ ਕਰੀਆਂ, ਕਿਉਂਕਿ ਹੁਣ ਮੱਕੜੀ ਦੇ ਜਾਲੇ ਜਿਹੇ ਨਾ ਥੋ ਥਾਂ ਥਾਂ 'ਤੇ ਬਹੁਤ ਜ਼ਿਆਦਾ ਲੱਗੇ ਪਏ ਸੀ, ਕਿ ਪਿੰਜਰਿਆਂ ਦੇ ਵਿੱਚ ਵੀ ਆਲੇ ਦੁਆਲੇ ਜਿਵੇਂ ਜਾਲੀ ਹੁੰਦੀ ਆ, ਉਹਨਾਂ ਵਿੱਚ ਵੀ ਨਾ ਬਹੁਤ ਜ਼ਿਆਦਾ ਜਾਲੇ ਲੱਗੇ ਪਏ ਸੀਗੇ। ਅਤੇ ਫਿਰ ਮੈਂ ਕਿਹਾ, ਮੈਂ ਸੋਚਿਆ ਵੀ ਚੱਲ ਸੁਬਾਹ ਸੁਬਾਹ ਅੱਜ ਮੈਂ ਚੱਲ ਇਹਨਾਂ ਦੇ ਕੁੱਤਿਆਂ ਦੇ ਕਮਰੇ ਦੀ ਸਫਾਈ ਕਰ ਦੇਵਾਂ। ਮੈਂ ਚੰਗੀ ਤਰ੍ਹਾਂ ਐਨ ਸਫਾਈ ਕਰਤੀ ਸੀਗੀ, ਪਾਈਪ ਨਾਲ ਪਾਣੀ ਡੋਲ੍ਹ ਕੇ ਪੂਰਾ ਐਨ। ਉਸ ਤੋਂ ਬਾਅਦ ਪੱਖਾ ਛੱਡਤਾ ਸੀਗਾ ਅਤੇ ਸਾਰਾ ਕਮਰਾ ਆਪਣਾ ਸੁੱਕ ਗਿਆ ਸੀਗਾ।
ਤੇ ਮੌਸਮ ਤਾਂ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਜੀ। ਤੇ ਚਲੋ ਜੀ, ਆਪਾਂ ਧੋਨੇ ਆ ਕਮਰਾ। ਲਓ ਜੀ, ਦੇਖੋ ਕਮਰਾ ਆਪਾਂ ਸਾਰਾ ਕਰਤਾ ਸੀਗਾ ਸਾਫ਼। ਆ ਬੈਠੇ ਨੇ ਜੀ ਆਪਣੇ ਕਤੂਰੇ, ਜਿਹੜੇ ਭੈਣਾਂ ਕਹਿੰਦੀਆਂ ਸੀ ਵੀ ਕਤੂਰੇ ਠੀਕ ਨੇ। ਲਓ ਜੀ, ਦੇਖ ਲਓ, ਕਤੂਰੇ ਬਿਲਕੁਲ ਠੀਕ ਨੇ, ਸੁੱਤੇ ਪਏ ਨੇ। ਤੇ ਇਹਨਾਂ ਦੀ ਮੰਮੀ ਆ, ਤਿੰਨ ਆਪਣੇ ਫੀਮੇਲਾਂ ਨੇਗੀਆਂ, ਬੈਠੇ ਨੇ ਪਿੰਜਰੇ 'ਚ। ਇਹਨਾਂ ਦੀ ਮੈਂ ਦਰੀ ਵੀ ਚੇਂਜ ਕਰਤੀ ਸੀ ਕਿਉਂਕਿ ਦਰੀ ਬਹੁਤ ਜ਼ਿਆਦਾ ਗੰਦੀ ਸੀਗੀ। ਤੇ ਫਿਰ ਮੈਂ ਕਮਰਾ ਧੋਣ ਤੋਂ ਬਾਅਦ ਚੰਗੀ ਤਰ੍ਹਾਂ ਦਰੀ ਵੀ ਸਾਫ਼ ਕਰੀ, ਕਿਉਂਕਿ ਫਿਰ ਸੁੱਕ ਜਾਂਦੀ ਹੈ ਕਈ ਵਾਰ, ਜ਼ਿਆਦਾ ਲਿੱਬੜ ਜਾਵੇ ਫਿਰ ਆਪਾਂ ਚੇਂਜ ਕਰ ਸਕਦੇ ਹਾਂ। ਲਓ ਜੀ, ਆ ਬੈਠੇ ਨੇ ਆਪਣੀ ਹਸਕੀ ਬੈਠੀ ਆ, ਤਿੰਨ ਰਿਟਰੀਵਰ ਬੈਠੀਆਂ ਨੇ, ਦੋ ਉੱਪਰ ਬੈਠੀਆਂ ਰੋਜੀ ਵਿਸਕੀ। ਤੇ ਸਾਫ਼ ਸਾਫ਼ ਹੋਇਆ ਪਿਆ ਜੀ ਕਮਰਾ, ਸਾਫ਼ ਹੋ ਜਾਂਦਾ ਸਫਾਈ ਕਰਨ ਨਾਲ। ਹੁਣ ਇਹ ਬਹਿ ਜਾਣਗੇ ਆਪਦਾ ਆਰਾਮ ਨਾਲ। ਤੇ ਇੱਧਰ ਆਪਾਂ ਆ ਗਏ ਸੀਗੇ ਤੂੜੀ ਵਾਲੇ ਕਮਰੇ 'ਚ। ਤੂੜੀ ਵਾਲੇ ਕਮਰੇ ਦੇ ਵਿੱਚ ਬਹੁਤ ਜ਼ਿਆਦਾ ਖਲਾਰਾ ਪਿਆ ਪਿਆ ਸੀਗਾ, ਥੈਲੇ ਥੁੱਲੇ ਬਹੁਤ ਜ਼ਿਆਦਾ ਖਿਲਰੇ ਪਏ ਸੀਗੇ। ਮੈਂ ਸਾਰੇ ਥੈਲੇ ਥੁੱਲੇ ਸਾਫ਼ ਕਰਕੇ ਥੈਲੇ ਦੇ ਵਿੱਚ ਪਾਤੇ ਸੀਗੇ, ਤੇ ਜਿਹੜੇ ਜ਼ਿਆਦਾ ਖਰਾਬ ਸੀਗੇ ਉਹ ਮੈਂ ਅੱਗ 'ਚ ਜਾਲਤੇ ਸੀਗੇ। ਤੇ ਇੱਥੇ ਰੇਹ ਰੂ ਵਾਲੇ ਸੈ ਥੈਲੇ ਸਾਰੇ ਮੈਂ ਸੈੱਟ। ਲਓ ਜੀ, ਟਾਈਮ ਹੋ ਗਿਆ ਸਾਢੇ ਪੰਜ ਵਜੇ ਦਾ ਸ਼ਾਮ ਦਾ, ਤੇ ਮੈਂ ਜੀ ਦਾਲ ਧਰਤੀ ਸੀਗੀ ਮੂੰਗੀ ਛੋਲਿਆਂ ਦੀ। ਦਾਲ ਆਪਾਂ ਧਰਤੀ ਜੀ, ਤੇ ਦੂਸਰੇ ਚੁੱਲ੍ਹੇ 'ਤੇ ਮੈਂ ਧਰਤਾ ਸੀਗਾ ਕੁੱਤਿਆਂ ਦਾ ਫੀਡ ਵਗੈਰਾ, ਖਾਣਾ ਧਰਤਾ ਸੀ ਉਹਨਾਂ ਦਾ। ਤੇ ਮੈਂ ਲੱਗ ਗਈ ਸੀ ਜੀ ਲਸਣ ਛਿੱਲਣ, ਤੇ ਆਪਾਂ ਲਾਵਾਂਗੇ ਜੀ ਦਾਲ ਨੂੰ ਤੜਕਾ। ਅੱਜ ਸਵੇਰ ਦੇ ਜੀ ਮੈਨੂੰ ਬਹੁਤ ਜ਼ਿਆਦਾ ਕੰਮ ਸੀਗੇ, ਕਿਉਂਕਿ ਅੱਜ ਸਵੇਰੇ ਮੈਂ ਪਹਿਲਾਂ ਤਾਂ ਜੀ ਸਾਰਿਆਂ ਨਾਲੋਂ ਪਹਿਲਾਂ ਮੈਂ ਤੂੜੀ ਵਾਲਾ ਕਮਰਾ ਸਮਾਰਿਆ, ਕਿਉਂਕਿ ਤੂੜੀ ਵਾਲੇ ਕਮਰੇ 'ਚ ਜੀ ਬਹੁਤ ਜ਼ਿਆਦਾ ਖਲਾਰਾ ਪਿਆ ਪਿਆ ਸੀ। ਤੁਹਾਨੂੰ ਪਤਾ ਜਦ ਆਪਣੀ ਫੀਡ ਦੀਆਂ ਥੈਲੇ ਖਤਮ ਹੋ ਜਾਂਦੇ ਨੇ ਤਾਂ ਫੀਡ ਵਾਲੇ ਥੈਲੇ ਵੀ ਤੂੜੀ ਵਾਲੇ ਕਮਰੇ 'ਚ, ਬਾਕੀ ਕੜਾਹੀਆਂ ਕੜੂਈਆਂ, ਬਾਕੀ ਰੇਹ ਵਾਲੇ ਥੈਲੇ ਸੀਗੇ ਜਿਹੜਾ ਆਪਾਂ ਖੇਤ 'ਚ ਰੇਹ ਪਾਉਂਦੇ ਆ ਜੀ, ਉਹ ਨਾ ਕਾਫੀ ਮਤਲਬ ਸਲਾਬਾ ਜਿਹਾ ਹੋਇਆ ਪਿਆ ਸੀ। ਜਿਵੇਂ ਤੁਹਾਨੂੰ ਪਤਾ ਵੀ ਮੀਂਹ ਵਾਲਾ ਮੌਸਮ ਸੀ, ਸਲਾਬ ਵਾਲਾ, ਉਹ ਕਾਫੀ ਖਰਾਬ ਜਿਹਾ ਹੋਇਆ ਪਿਆ ਸੀ। ਉਹ ਸਾਰਾ ਜੀ ਮੈਂ ਸਾਰਾ ਸੈੱਟ ਕਰਕੇ ਫਿਰ ਉਹ ਨੀਚੇ ਉਹਨਾਂ ਦੇ ਫੱਟੀਆਂ ਜਿਹੀਆਂ ਰੱਖ ਕੇ ਮਤਲਬ ਉੱਚੀ ਜਗ੍ਹਾ 'ਤੇ ਰੱਖੇ, ਕਿਉਂਕਿ ਪਾਣੀ ਜਿਹਾ ਨਾ ਸਿਮ ਸਿਮ ਕੇ ਤੂੜੀ ਦੇ ਵਿੱਚ ਜਾਈ ਜਾਂਦਾ ਸੀਗਾ ਜੀ। ਅਤੇ ਉਹ ਫਿਰ ਤਾਂ ਕਰਕੇ ਉਹ ਸਮਾਰਿਆ ਜੀ ਅੱਜ ਮੈਂ, ਕਿਉਂਕਿ ਇੱਕ ਕੂਲਰਾਂ ਦੀ ਹੁਣ ਆਪਾਂ ਨੂੰ ਪਤਾ ਵੀ ਅੱਗੇ ਆਪਾਂ ਰਾਤ ਨੂੰ ਮੱਛਰ ਬਹੁਤ ਜ਼ਿਆਦਾ ਹੁੰਦਾ ਸੀਗਾ ਡੰਗਰਾਂ ਨੂੰ, ਅਤੇ ਉਹ ਮੱਛਰ ਆਪਾਂ ਨੂੰ ਫਿਰ ਉਹਨਾਂ ਨੂੰ ਲਾਉਣਾ ਪੈਂਦਾ ਸੀ ਜੀ, ਆਹ ਕੂਲਰ ਲਾਉਣਾ ਪੈਂਦਾ ਸੀਗਾ। ਹੁਣ ਸੁਬਾਹ ਸ਼ਾਮ ਮੌਸਮ ਵਧੀਆ ਹੁੰਦਾ ਜੀ, ਸਵੇਰੇ ਵੀ ਹੁਣ ਠੰਡ ਹੁੰਦੀ ਆ ਅਤੇ ਸ਼ਾਮ ਨੂੰ ਵੀ ਜੀ ਠੰਡ ਹੋ ਜਾਂਦੀ ਆ। ਹੁਣ ਇੰਨੀ ਜ਼ਿਆਦਾ ਚੱਲ ਦਿਨੇ ਦਿਨੇ ਹੀ ਜ਼ਿਆਦਾ ਧੁੱਪ ਹੁੰਦੀ ਆ, ਜਦੀ ਗਰਮੀ ਹੁੰਦੀ ਆ, ਉਹ ਵੈਸੇ ਮੌਸਮ ਹੁਣ ਵਧੀਆ ਹੁੰਦਾ ਜੀ। ਅਤੇ ਮੈਂ ਫਿਰ ਉਹ ਅਮਰਤ ਨੂੰ ਕਹਿ ਰਹੀ ਸੀ, ਇਹਨਾਂ ਨੂੰ, ਅਮਰਤ ਨੂੰ ਵੀ ਤੁਸੀਂ ਮੇਰੇ ਨਾਲ ਕੂਲਰ ਅੰਦਰ ਰਖਾ ਦਿਓ। ਫਿਰ ਉਹ ਤੁਹਾਨੂੰ ਪਤਾ ਵੀ ਜੇ ਕਈ ਵਾਰ ਮੀਂਹ ਆ ਜਾਂਦਾ ਜੀ, ਕੂਲਰ ਖਰਾਬ ਹੋ ਜਾਂਦੇ ਨੇ ਬਾਹਰ, ਉਹਨਾਂ ਨੂੰ ਜਰ ਵਗੈਰਾ ਲੱਗ ਜੂ, ਲੋਹੇ ਦੇ ਨੇ, ਤਾਂ ਕਰਕੇ। ਅੱਜ ਆਪਾਂ ਸਾਰਾ ਸਮਾਨ ਸੈੱਟ ਕੀਤਾ ਅਤੇ ਮੈਂ ਤੁਹਾਨੂੰ ਦਿਖਾਇਆ ਸੀ ਵੀਡੀਓ ਦੇ ਵਿੱਚ, ਮੈਂ ਅੱਜ ਕਮਰਾ ਧੋਤਾ ਜੀ ਡੌਗੀਆਂ ਵਾਲਾ। ਉਹ ਕਮਰਾ ਨਾ ਥੋੜ੍ਹੇ ਕਤੂਰਿਆਂ ਕਰਕੇ ਜੀ, ਇੱਕ ਤਾਂ ਨਾ ਦਰੀ ਚੇਂਜ ਕਰਨ ਵਾਲੀ ਸੀਗੀ, ਫਿਰ ਮੈਂ ਉਹ ਦਰੀ ਵੀ ਧੋ ਕੇ ਸੁੱਕਣੀ ਪਾਤੀ ਜੀ, ਕਿਉਂਕਿ ਕੰਮ ਜੀ ਨਾਲ ਦੀ ਨਾਲ ਹੋਈ ਜਾਵੇ ਤਾਂ ਫਿਰ ਆਪਣਾ ਕੰਮ ਜ਼ਿਆਦਾ ਵੱਧਦਾ ਨਹੀਂ ਗਾ, ਟਾਈਮ ਦੀ ਬੱਚਤ ਹੋ ਜਾਂਦੀ ਆ।
ਜੇ ਹੁਣ ਆਪਾਂ ਕੰਮ ਨੂੰ ਮਤਲਬ ਐਂ ਕਰਾਂਗੇ ਵਿੱਚ ਆਪਾਂ ਕੱਲ੍ਹ ਨੂੰ ਕਰ ਲਾਂਗੇ, ਕੱਲ੍ਹ ਨੂੰ ਕਰ, ਤੁਹਾਨੂੰ ਪਤਾ ਵੀ ਰੋਜ਼ ਨਵਾਂ ਕੰਮ ਇੱਕ ਹੋ ਜਾਂਦਾ ਜੀ। ਇੱਕ ਹੁਣ ਚੱਲ ਮੱਛਰ ਘੱਟ ਗਿਆ ਅਤੇ ਪਰ ਜਾਲੇ ਬਹੁਤ ਜ਼ਿਆਦਾ ਲਾਉਂਦੀ ਆ ਹੁਣ ਮੱਕੜੀ। ਜਿਵੇਂ ਆਪਾਂ ਕਹਿੰਦੇ ਹਾਂ ਜੀਰੀ 'ਤੇ ਜਾਲਾ ਪੈ ਗਿਆ, ਮੱਛਰ ਘੱਟ ਗਿਆ, ਸੱਤਾਂ 'ਤੇ ਵੀ ਜੀ ਬਹੁਤ ਜ਼ਿਆਦਾ ਜਾਲੇ। ਫਿਰ ਮੈਂ ਅੰਦਰੋਂ ਅੱਜ ਸਾਰੇ ਕਮਰਿਆਂ 'ਚੋਂ ਸਫਾਈ ਕੀਤੀ, ਅੱਜ ਜਾਲੇ ਜੂਲੇ ਝਾੜੇ ਮੋਟੇ ਮੋਟੇ ਅਤੇ ਵਧੀਆ ਆਪਾਂ ਚੱਲ ਸਫਾਈ ਕਰ ਲਈ ਜੀ। ਅਤੇ ਹੁਣ ਆਪਾਂ ਦਾਲ ਨੂੰ ਤੜਕਾ ਲਾਉਣ ਲੱਗਦੇ ਹਾਂ ਜੀ। ਅਤੇ ਸਵੇਰੇ ਵੀ ਮੈਂ ਅੱਜ ਸਬਜ਼ੀ ਬਣਾਈ ਸੀਗੀ, ਤੁਹਾਨੂੰ ਵੀਡੀਓ 'ਚ ਦਿਖਾਇਆ ਹੀ ਸੀਗਾ ਸੁਬਾਹ, ਕਿਉਂਕਿ ਰਾਤ ਆਪਾਂ ਨੇ ਜਦੋਂ ਪੂੜੇ ਲਾਏ ਸੀ, ਸੁਬਾਹ ਨੂੰ ਸਬਜ਼ੀ ਨਹੀਂ ਸੀਗੀ, ਅਮਰਤ ਉਹਨਾਂ ਨੇ ਜੋਬ 'ਤੇ ਜਾਣਾ ਸੀਗਾ, ਇਸ ਕਰਕੇ ਜੀ ਮੈਂ ਫਿਰ ਬਣਾਈ ਸੀਗੀ ਸਵੇਰੇ ਵੀ ਸਬਜ਼ੀ। ਹੁਣ ਆਪਾਂ ਮੂੰਗੀ ਛੋਲਿਆਂ ਦੀ ਦਾਲ ਬਣਾਈ ਆ, ਹੁਣ ਆਪਾਂ ਲਾਵਾਂਗੇ ਜੀ ਤੜਕਾ ਮੂੰਗੀ ਛੋਲਿਆਂ ਦੀ ਦਾਲ ਨੂੰ। ਗਰਮੀ ਬਹੁਤ ਜ਼ਿਆਦਾ ਜੀ। ਲਓ ਜੀ, ਦਾਲ ਆਪਣੀ ਬਣ ਗਈ ਸੀਗੀ। ਅਸੀਂ ਲੱਗ ਗਈਆਂ ਸੀ ਮੈਂ ਤੇ ਮੰਮੀ ਰੋਟੀ, ਮੰਮੀ ਰਾੜਦੇ ਸੀ, ਮੈਂ ਪਾਉਂਦੀ ਸੀ। ਚਲੋ ਵੀ ਆਪਾਂ ਵੀ ਕਰਦੇ ਹਾਂ ਵੀਡੀਓ the and. ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗਦੀ ਹੈ। ਧੰਨਵਾਦ ਜੀ।